ਇੱਥੇ ਆ ਖਜ਼ਾਨਾ ਚਾੜਨਾ ਚਾਹੀਦਾ। ਰਤਨ ਲਾਲ,
ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧ ਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲੇਖਾਏ, ਸੋ ਏਤ ਖਜ਼ਾਨੇ ਲਿਆ ਰਲਾਏ।
ਜਿੰਨੇ ਚੰਗੇ ਕਰਮ ਕਰਕੇ ਚੰਗੇ ਆਪਣੇ ਲੇਖ ਬਣਾ ਲਏ ਐ, ਭਾਗ ਬਣਾ ਲਏ ਐ, ਚੰਗੀ ਸੋਚ ਕਰਕੇ, ਕਹਿੰਦੇ ਉਹਨੂੰ ਇਸ ਖਜ਼ਾਨੇ 'ਚ ਹਿੱਸੇਦਾਰੀ ਮਿਲਦੀ ਐ। ਬਾਕੀ ਇਹ ਮੁੱਕਣ ਵਾਲਾ ਥੋੜਾ। ਹੁਣ ਸਾਡੇ ਵਰਗੇ ਪੰਕਤੀ ਬਾਬੇ ਸਟੇਜ ਤੇ ਸੁਣਾਉਣਗੇ, ਬਾਬਾ ਜੀ ਕੋਲੇ ਬੰਦੇ ਆ ਗਏ, ਫੇਰ ਕਹਿੰਦੇ ਬਸ ਪਰਾਂਤ ਦੇ ਵਿੱਚ ਉੱਤੇ ਪਾ ਲਿਆ ਕੱਪੜਾ, ਕਹਿੰਦੇ ਫੇਰ ਬਸ ਚੌਲ ਮੁੱਕੇ ਹੀ ਨਹੀਂ। ਤੇ ਸਾਡੇ ਵਰਗਾ ਫਿਰ ਥੱਲੇ ਬੈਠਾ, ਅੱਛਾ ਭਾਈ ਐ ਹੋ ਜਾਂਦਾ ਹੈ। ਫਿਰ ਪੰਕਤੀ ਕਿਹੜੀ ਪੜ੍ਹ ਦੇਣਗੇ? ਆ ਲਿਖਿਆ ਤੇ ਪਿਆ ਬਾਣੀ 'ਚ ਵੀ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਤੇ ਸਾਡੇ ਵਰਗਾ ਬੈਠਾ ਹੀ ਸੋਚਦਾ ਹੈ ਵੀ ਯਾਰ ਸਾਡੇ ਵਾਲੀਆਂ ਪਰਾਂਤਾਂ ਤੇ ਮੁੱਕ ਜਾਂਦੀਆਂ, ਸਾਡੀਆਂ ਜਲੇਬੀਆਂ ਵੀ ਮੁੱਕ ਜਾਂਦੀਆਂ, ਸਾਡੇ ਤੇ ਚੌਲ ਵੀ ਮੁੱਕ ਜਾਂਦੇ ਐ।
ਵਧ ਜਾਈ।
ਆ ਬਾਬਿਆਂ ਦੇ ਹੀ ਹੈ ਜਿਹੜੇ ਖਜ਼ਾਨੇ ਮੁੱਕਦੇ ਨੇ। ਪਰ ਗੱਲ ਕਿਹੜੇ ਖਜ਼ਾਨੇ ਦੀ ਚੱਲਦੀ ਸੀ ਇੱਥੇ? ਅਕਲ ਵਾਲੇ ਖਜ਼ਾਨੇ ਦੀ, ਗੁਣਾਂ ਦੇ ਖਜ਼ਾਨੇ ਦੀ। ਇਹਨਾਂ ਨੇ ਆ ਚੌਲਾਂ ਤੇ ਲੈ ਆਂਦੀ ਗੱਲ। ਗੱਲ ਕਿਹੜੀ ਚੱਲਦੀ ਹੈ, ਲੈ ਕਿੱਥੇ ਆਏ? ਆਹ ਤੇ ਗੱਲ ਮੰਨਣ 'ਚ ਵੀ ਆਉਂਦੀ ਹੈ ਨਾ ਵੀ ਕਿਤੇ ਮੁੱਕਦਾ ਕਿਤੇ ਅਕਲ ਵਾਲਾ ਖਜ਼ਾਨਾ, ਕਿਤੇ ਦਿਮਾਗ ਵਾਲਾ ਕਿਤੇ ਖਜ਼ਾਨਾ ਮੁੱਕ ਜੂ ਕਿਤੇ? ਰੱਬ ਦਾ ਖਜ਼ਾਨਾ ਤੁਹਾਡੇ ਇੱਥੇ ਹੈ, ਜਿੰਨਾ ਮਰਜ਼ੀ ਕੱਢ ਲਿਓ। ਨਵੀਆਂ ਤੋਂ ਨਵੀਆਂ ਕਾਢਾਂ ਕਿਤੇ ਖਤਮ ਹੋ ਜਾਣਗੀਆਂ। ਕਦੇ ਵੇਖੋ ਬਲਦਾਂ ਵਾਲੀ ਖੇਤੀ ਆਈ ਸੀ, ਹੁਣ ਟਰੈਕਟਰਾਂ ਵਾਲੀ ਆ ਗਈ। ਹੁਣ ਟਰੈਕਟਰ ਵੇਖੋ ਨਵੇਂ ਤੋਂ ਨਵੇਂ ਬਣਦੇ ਕਿ ਨਹੀਂ? 2-3 ਸਾਲਾਂ 'ਚ ਚੇਂਜ ਹੋ ਰਿਹਾ। ਇਹ ਹੈ ਕਾਢ। 3 ਸਾਲਾਂ ਨੂੰ ਹੋਰ ਦੇਖਿਓ, ਅਗਲੇ ਤਿੰਨ ਆਉਣ ਵਾਲੇ ਸਾਡੇ ਵੀ ਤੇ ਏਸੀ ਟਰੈਕਟਰ ਹੀ ਚੱਲਦੇ ਆ, ਹੁਣ ਏਸੀ ਆ ਗਏ। ਉਦੋਂ ਮੈਂ ਟਰੈਕਟਰ ਵਾਲਿਆਂ ਦੀ ਏਜੰਸੀ 'ਚ ਗਿਆ ਮੈਂ ਇੱਕ ਦਿਨ, ਉਹ ਮੈਨੂੰ ਕਹਿੰਦੇ ਜੀ ਬਸ ਆਹ ਟਰੈਕਟਰ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਬਸ ਕੰਪਿਊਟਰ ਦੇ ਉੱਤੇ ਸੇਵ ਕਰ ਦਿਓ, ਆਪੇ ਹੀ ਚੱਲੀ ਜਾਂਦਾ, ਬੰਦੇ ਦੀ ਲੋੜ ਹੀ ਨਹੀਂ। ਕਹਿੰਦਾ ਡਰਾਈਵਰ ਦੀ, ਕਹਿੰਦੇ ਬੰਦਾ ਨਹੀਂ ਚਾਹੀਦਾ ਇਹਦੇ ਤੇ। ਮੈਂ ਕਿਹਾ ਹੈ ਕਿੰਨੇ ਦਾ? ਕਹਿੰਦੇ ਇਹ ਤੇ ਮਹਿੰਗਾ ਬਹੁਤ ਹੈ ਜੇ, ਕਹਿੰਦੇ ਅਜੇ ਸਾਡੇ ਵਾਲਿਆਂ ਦਾ ਕੰਮ ਚੱਲਿਆ ਨਹੀਂ। ਤੇ ਅਮਰੀਕਾ ਕੈਨੇਡਾ ਚ ਐਂ ਕਰਦੇ ਲੋਕ, ਬਸ ਇੱਕ ਵਾਰੀ ਉਹਦੇ ਤੇ ਸਾਰਾ ਕੁਝ ਭਰ ਦਿੰਦੇ ਆ, ਉਹ ਆਪੇ ਹੀ ਚੱਲੀ ਜਾਂਦਾ, ਆਟੋਮੈਟਿਕ ਹੀ ਚੱਲਦਾ, ਬੰਦੇ ਦੀ ਕਹਿੰਦੇ ਲੋੜ ਹੀ ਨਹੀਂ ਪੈਣੀ ਆਉਣ ਵਾਲੇ ਸਮੇਂ 'ਚ। ਐਦਾਂ ਹੀ ਹੋ ਰਿਹਾ। ਫਿਰ ਹੁਣ ਜਹਾਜ਼ ਵੀ ਕਹਿੰਦੇ ਉਹ ਆਟੋ ਪਾਇਲਟ ਲਾ ਦਿੰਦੇ ਆ, ਜਦੋਂ ਉੱਤੇ ਚਲੇ ਜਾਂਦਾ ਮੁੜ ਕੇ ਉਹ ਆਪੇ ਹੀ ਉੱਡਦਾ ਜਹਾਜ਼ ਵੀ। ਇੰਨੀ ਸਪੀਡ ਤੇ ਬੰਨਤਾ ਵੀ ਹੁਣ 1000 ਦੀ ਸਪੀਡ ਤੇ ਜਾਊ, ਮੁੜ ਕੇ ਤੇ ਲੋੜ ਹੀ ਨਹੀਂ ਪੈਂਦੀ। ਨਵੀਂ ਤੋਂ ਨਹੀਂ ਕਿੱਥੋਂ ਆਉਂਦੀ ਹੈ ਭਲਾ?
ਦੱਸੋ ਦਿਮਾਗ ਚੋਂ ਖਾਵੇ ਖਰਚੈ ਰਲ ਮਿਲ ਭਾਈ, ਨਵੀਆਂ ਨਵੀਆਂ ਰਲ ਮਿਲ ਕਾਢਾਂ ਕੱਢੀ ਚੱਲਿਓ, ਮੁੱਕਣਗੀਆਂ ਕਿਤੇ ਕਾਢਾਂ, ਜਿੰਨੀਆਂ ਮਰਜ਼ੀ ਕੱਢ ਲਿਓ। ਆਹ ਖਜ਼ਾਨੇ ਦੀ ਗੱਲ ਸੀ, ਇਹ ਚੌਲਾਂ ਦੀ ਗੱਲ ਕਰੀ ਜਾਂਦੇ ਇੱਥੇ, ਇਹ ਗੱਲ ਕਰੀ ਜਾਂਦੇ, ਕਹਿੰਦੇ ਰੋਟੀਆਂ ਨਹੀਂ ਮੁੱਕੀਆਂ, ਸਬਜ਼ੀ ਨਹੀਂ ਮੁੱਕੀ। ਹੁਣ ਸਾਡੇ ਵਰਗਾ ਬੰਦਾ ਬੈਠਾ ਹੀ ਡਾਊਨ ਹੋਈ ਜਾਂਦਾ, ਸਾਡੀਆਂ ਭੈਣਾਂ ਆਪਾਂ ਸਾਰੇ ਐਂ ਡਾਊਨ ਹੋਈ ਜਾਂਦੇ। ਹੁਣ ਪਹਿਲਾਂ ਬੀਬੀਓ ਕਾਢਾਂ ਨਹੀਂ ਹੈ, ਵੇਖੋ ਪਹਿਲਾਂ ਕਿਵੇਂ ਦਰੀਆਂ ਬੁਣਨੀਆਂ ਪੈਂਦੀਆਂ ਸੀ, ਹੁਣ ਬੁਣਨੀਆਂ ਪੈਂਦੀਆਂ? ਹੁਣ ਪਹਿਲਾਂ ਵਾਂਗੂ ਮੰਜੇ ਬੁਣਦੀਆਂ ਤੁਸੀਂ? ਹੁਣ ਖੇਸ ਪਹਿਲਾਂ ਵਾਂਗੂ ਬਣਦੇ ਆ? ਸਾਰਾ ਕੁਝ ਬਣਿਆ ਬਣਾਇਆ ਜੀ, ਕੰਬਲ ਪਹਿਲਾਂ ਵਾਲੇ ਆ ਕਿਤੇ? ਇਹ ਨਵੀਆਂ ਇਹਨੂੰ ਕਹਿੰਦੇ ਆ ਵਰਤ ਵਰਤ ਕੇ। ਹੁਣ ਇਹ ਜਿਹੜੇ ਅੱਜ ਕੰਬਲ ਐ 10-15 ਸਾਲਾਂ ਨੂੰ ਥੋੜਾ ਰਹਿਣਗੇ। ਅੱਜ ਵਾਲੇ ਬੈੱਡ 10-15 ਸਾਲਾਂ ਨੂੰ ਹੋਰ ਰਿਵਾਜ ਬਦਲ ਜਾਣਗੇ। ਪੁਰਾਣੀਆਂ ਕੋਠੀਆਂ ਇਹੋ ਜਿਹੀਆਂ ਹੁੰਦੀਆਂ ਸੀ ਕਿਤੇ, ਹੁਣ ਨਵੀਆਂ ਵੇਖੋ ਕਿੱਦਾਂ ਦੀਆਂ। ਇਹਨੂੰ ਕਹਿੰਦੇ ਐ ਵੀ ਜਿੰਨਾ ਮਰਜ਼ੀ ਵਰਤੀ ਚੱਲੋ। ਇਹ ਚੌਲਾਂ ਦੀ ਗੱਲ ਕਰੀ ਜਾਂਦੇ ਇੱਥੇ ਬਾਬੇ ਸਾਡੇ ਵੀ ਚੌਲ ਆ ਗਏ ਜੀ, ਹੋਰ ਭਰ ਲਿਆ ਕਰਨ, ਕਹਿੰਦੇ ਉੱਤੇ ਹੋਰ ਆ ਜਾ ਕਰਨ। ਤੇ ਸਾਡੇ ਵਰਗੇ ਥੱਲੇ ਬੈਠੇ ਵਾਹਿਗੁਰੂ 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 ਭਾਈ ਵਾਹਿਗੁਰੂ, ਬਾਬਿਆਂ ਨੇ ਕਮਾਲ ਕਰਤੀ। ਲੈ ਐਦਾਂ ਹੀ ਕਰਦੇ ਅਸੀਂ। ਦਿਮਾਗ ਨੂੰ ਚਲਾਓ ਮਾੜਾ ਮੋਟਾ, ਇਹਨੂੰ ਡੈੱਡ ਨਾ ਕਰੋ। ਦੋ ਬੰਦੇ ਨਹੀਂ ਦਿਮਾਗ ਚੱਲਣ ਦੇਣਾ ਚਾਹੁੰਦੇ, ਨਾ ਬਾਬੇ ਨਾ ਲੀਡਰ। ਇਹ ਬੁੱਧੂ ਬਣਾ ਕੇ ਰੱਖਣਾ ਚਾਹੁੰਦੇ ਐ, ਇਹ ਨਹੀਂ ਚਾਹੁੰਦੇ ਲੋਕ ਸਿਆਣੇ ਹੋਣ। ਇਹਨੂੰ ਸਟ੍ਰੈਚ ਕਰੋ ਮਾੜਾ ਮੋਟਾ, ਖੋਲੋ। ਕਿੰਨਾ ਚਿਰ ਐਂ ਰਹੋਗੇ ਭਾਈ? ਕਿੰਨਾ ਚਿਰ ਇੰਨਾ ਬੁੱਧੂ ਬਣੇ ਰਹਾਂਗੇ ਆਪਾਂ? ਖੋਲੋ ਮਾੜਾ ਜਿਹਾ ਦਿਮਾਗ, ਕੰਮ ਲਓ ਇਹਦੇ ਤੋਂ। ਆਹ ਖਜ਼ਾਨਾ ਹੈ, ਰੱਬ ਬੈਠਾ, ਰੱਬ ਆ ਜੋਤ ਹੈ ਉਹਦੀ, ਮਨ ਤੂੰ ਜੋਤ ਮਨ ਕਾਹਦੇ ਚ ਹੈ?
ਸਰੂਪ।
ਮਾਈਂਡ ਕਾਹਦੇ ਚ ਹੈ? ਇੱਥੇ ਹੀ ਹੈ ਦਿਮਾਗ 'ਚ। ਮਨ ਵਿੱਚ ਜੋਤ ਹੈ ਉਹਦੀ, ਇਹਨੂੰ ਖੋਲ। ਤੇਰੇ ਸਿਰ ਤੇ ਖਜ਼ਾਨਾ, ਤੂੰ ਖਾਲੀ ਨਾ ਰਹਿ ਜੀ, ਪਿਆਸਾ ਹੀ ਨਾ ਮਰ ਜੀ ਕਿਤੇ। ਇਹਨੂੰ ਵਰਤਣਾ ਸਿੱਖ, ਸਟ੍ਰੈਚ ਕਰਨਾ ਸਿੱਖ। ਬਾਹਰਲਿਆਂ ਦੇਸ਼ਾਂ ਵਿੱਚ ਦਿਮਾਗ ਵਰਤਿਆ ਜਾਂਦਾ ਆ। ਸਾਡੀਆਂ ਨਾ ਆਹੀ ਬੀਬੀਆਂ ਜਿਹੜੀਆਂ ਇੱਥੇ, ਜਿਹੜੀ ਮੇਰੀ ਭੈਣ ਇੱਥੇ ਸਾਰਾ ਦਿਨ ਗੋਹਾ ਪੱਥਦੀ ਹੈ ਨਾ, ਜੇ ਕਿਤੇ ਅੱਜ ਤੋਂ 20 ਸਾਲ ਪਹਿਲਾਂ ਇਹਦਾ ਕਿਸੇ ਦਾ ਭੈਣ ਭਰਾ ਬਾਹਰ ਹੁੰਦਾ ਤੇ ਇਹ ਜਿਹੜੀ ਪਾਥੀਆਂ ਪੱਥਣ ਵਾਲੀ ਭੈਣ ਕਿਤੇ ਬਾਹਰ ਗਈ ਹੁੰਦੀ ਤੇ ਗੱਡੀ ਐ ਖਿਲਾਰ ਕੇ ਇਹਨੇ ਬਾਹਰ ਐ ਛੱਲਾ ਘੁਮਾਉਂਦੀ ਨੇ ਅੰਦਰ ਵੜਿਆ ਕਰਨਾ ਸੀ ਵੀ ਜੌਬ ਤੋਂ ਆਈ ਆ। ਜੇ ਕੈਨੇਡਾ ਹੁੰਦੀ, ਜੇ ਚਲੇ ਜਾਂਦੀ। ਇਹੀ ਦਿਮਾਗ ਵੇਖਦੇ ਤੁਸੀਂ ਕਿਵੇਂ ਚੱਲਦਾ, ਇਹੀ ਗੱਲਾਂ ਵੇਖਿਓ ਕਿੱਦਾਂ ਦੀਆਂ ਕਰਦੀ। ਖੋਲਤਾ ਅਗਲਿਆਂ ਨੇ, ਹੈ ਤੇ ਇੱਥੇ ਹੀ ਜੰਮੀ ਸੀ, ਪਾਥੀਆਂ ਪੱਥਦੀ ਦਾ ਵੀਜ਼ਾ ਲੱਗ ਗਿਆ, ਚੱਲ ਗਈ ਬਾਹਰ। ਤੇ ਹੁਣ ਉਹੀ ਹੈ ਉਹ ਬੇਬੇ 60 ਸਾਲ ਦੀ, ਜਦੋਂ ਪੋਤਿਆਂ ਨੂੰ ਲੈ ਕੇ ਆਉਂਦੀ ਹੈ, ਬੱਚੇ ਐ ਬਾਹਰੇ ਗੱਡੀ ਖਿਲਾਰ ਕੇ ਫਿਰ ਐ ਛੱਲਾ ਜਿਹਾ ਘੁਮਾਉਂਦੀ ਆਉਂਦੀ ਅੰਦਰ ਨੂੰ, ਤੇ ਪਾਥੀਆਂ ਹੀ ਪੱਥਦੀ ਨੇ ਰਹਿ ਜਾਣਾ ਸੀ ਇੱਥੇ। ਖੁੱਲ ਗਿਆ ਦਿਮਾਗ ਬਸ।
ਇੱਕ ਡੈਡ ਹੀ ਰਹਿ ਗਿਆ ਬਸ, ਇੱਕ ਦਾ ਦਿਮਾਗ ਖੋਲ੍ਹਿਆ ਹੀ ਨਹੀਂ ਹੈ, ਡੈਡ ਹੀ ਰਹਿ ਗਿਆ। ਤਾਂ ਕਰਕੇ ਭਾਈ ਇਹ ਤਾਂ ਖੁੱਲਣ ਦੀ ਗੱਲ ਹੈ, ਸਾਡਾ ਦਿਮਾਗ ਖੁੱਲਣ ਦਿੱਤਾ ਹੀ ਨਹੀਂ। ਭਾਰਤ ਦੀ ਐਜੂਕੇਸ਼ਨ ਦਾ ਸਿਸਟਮ ਹੀ ਇਦਾਂ ਦਾ ਕਿ ਕਦੇ ਤੁਹਾਡੇ ਦਿਮਾਗ ਨੂੰ ਖੁੱਲਣ ਨਹੀਂ ਦਿੱਤਾ। ਇੱਥੇ ਭੇਡਾਂ ਪੈਦਾ ਕੀਤੀਆਂ ਜਾਂਦੀਆਂ, ਵਿਕਾਸ ਵਾਲੀ ਗੱਲ ਹੀ ਨਹੀਂ ਇੱਥੇ। ਤਾਂ ਕਰਕੇ ਮੇਰੀ ਬੇਨਤੀ ਹੈ ਵੀ ਹੌਲੀ ਹੌਲੀ ਇਹਨੂੰ ਆਪਾਂ ਵਰਤਣਾ ਸਿੱਖੀਏ। ਭਗਤ ਰਵਿਦਾਸ ਜੀ ਕਹਿੰਦੇ ਨੇ ਤੈਂ ਨੀਚਾਂ ਨੂੰ ਉੱਚੇ ਕਰਤਾ। ਕਿਹੜਾ ਕਿਹੜਾ ਪੱਖ? ਕੋਠੀਆਂ ਨਹੀਂ ਵੀ ਤੂੰ ਗਰੀਬਾਂ ਦੀਆਂ ਕੋਠੀਆਂ ਪਾਤੀਆਂ, ਉਹ ਤੇ ਅਗਲੇ ਨੇ ਆਪੇ ਪਾ ਲੈਣੀਆਂ ਨੇ। ਤੈਂ ਦਿਮਾਗ ਉੱਚਾ ਕਰਤਾ, ਅਕਲ ਆ ਗਈ। ਜਿਹੜੀ ਅਕਲ ਨਾਮਦੇਵ ਜੀ ਨੂੰ ਆਈ, ਨਾਮਦੇਵ ਕਬੀਰ ਤਲੋਚਨ ਸਦਨਾ ਸੈਣ ਤਰੈ। ਆਹ ਵੇਖੋ ਜਿਹੜੀ ਇਹਨਾਂ ਨੂੰ ਸਮਝ ਆਈ, ਇਹ ਕਿਸੇ ਨੂੰ ਨਹੀਂ ਆਈ। ਖੁਸ਼ ਰਹਿੰਦੇ ਸੀ, ਆਨੰਦ 'ਚ ਰਹਿੰਦੇ ਸੀ, ਜ਼ਿੰਮੇਵਾਰੀਆਂ ਨਿਭਾਉਂਦੇ ਸੀ, ਗਰੀਬੀ ਭਾਵੇਂ ਸੀ ਪਰ ਖੁਸ਼ ਸੀ, ਚੜ੍ਹਦੀ ਕਲਾ 'ਚ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਰੱਬ ਸਭ ਕੁਝ ਕਰ ਸਕਦਾ ਹੈ। ਇਸ ਕਰਕੇ ਭਾਈ ਉੱਚੇ ਹੋਵੋ, ਦਿਮਾਗੀ ਵਿਕਾਸ ਕਰੋ, ਖੋਲੋ ਦਿਮਾਗ ਆਪਣਾ। ਬੜੀ ਲੋੜ ਹੈ ਅੱਜ, ਬਹੁਤ। ਅੱਜ ਜ਼ਮਾਨੇ ਨਾਲ ਪੈਰ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰੀਏ। ਬਾਕੀ ਗੱਲ ਆਪਾਂ ਕੱਲ ਦੇ ਦੀਵਾਨ 'ਚ ਕਰਾਂਗੇ। ਇੱਕ ਬੇਨਤੀ ਜ਼ਰੂਰੀ ਹੈ ਬਈ, ਪਹਿਲੀ ਵੀ ਗੁਰੂ ਜੀ ਜਾਣਗੇ ਫੇਰ ਚੱਲਾਂਗੇ, 5-7 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਇੱਕ ਤੇ ਇਹ।